ਕਰਾਬ ਅਲੰਦਰਾ ਬਾਈਕਟ ਕਰੀ ਯਾਦ ਕਰਾਬ ਤੇ ਮਤਲਬ ਕੋਈ ਸੁਣਵਾਈ ਨਹੀਂ ਅਸੀਂ ਹਰ ਹਰ ਜਗ੍ਹਾ ਅਸੀਂ ਜਾ ਚੁੱਕੇ ਹਾਂ ਹਰ ਜਗ੍ਹਾ ਤੇ ਅਸੀਂ ਲੈਟਰ ਦੇ ਚੁੱਕੇ ਹਾਂ ਹਰ ਵਾਰ ਸਾਨੂੰ ਮਹੀਨਾ ਦੋ ਮਹੀਨੇ ਦੀ ਕਹਿੰਦੇ ਨੇ ਵੀ ਦੋ ਮਹੀਨੇ ਬਾਅਦ ਠੋੜਾ ਹੋ ਜਾਊਗਾ ਜੀ ਬਣ ਜਾਊਗੀ ਮਤਲਬ ਇੰਨੇ ਪਰੇਸ਼ਾਨ ਆ ਅੱਕ ਕੇ ਮਹਾਲੇ ਵਾਲਿਆਂ ਨੇ ਸਾਰਿਆਂ ਨੇ ਇਕੱਠੇ ਕਰਕੇ ਇਹ ਕਿਹਾ ਹੈਗਾ ਕਿ ਅਸੀਂ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ ਅਸੀਂ ਸਾਰੇ ਨੋਟਾਂ ਨੂੰ ਵੋਟ ਪਾਵਾਂਗੇ ਠੀਕ ਹੈ ਜੀ ਬਿਲਕੁਲ ਹੀ ਅਸੀਂ ਬਾਈਕਟ ਕਰ ਰਹੇ ਹਾਂ ਸਾਡੀ ਗਲੀ ਦੇ ਵਿੱਚ ਕੋਈ ਵੀ ਲੀਡਰ ਕਿਸੇ ਵੀ ਪਾਰਟੀ ਦਾ ਵੋਟ ਮੰਗਣ ਵਾਸਤੇ ਨਾ ਆਵੇ ਇੱਥੇ ਸਾਡੀ ਗਲੀ 'ਚ ਬਹੁਤ ਜ਼ਿਆਦੀ ਸਮੱਸਿਆ ਹੈ ਜਿੱਦਾਂ ਕਿ ਲੀਡਰ ਆਉਂਦੇ ਆ ਵੋਟਾਂ ਲੈਣ ਹਰ ਸਾਲ ਆਉਂਦੇ ਆ ਪਰ ਸਾਡੀ ਗਲੀ ਅਜੇ ਤੱਕ ਨਹੀਂ ਬਣਾਈ ਉਹਨਾਂ ਨੇ ਇੰਨੇ ਲੋਕੀ ਖੱਜਲ ਖਰਾਬ ਹੁੰਦੇ ਆ ਤਾਰਮਿਕਸਤਾਨ ਆਪਣੇ ਇੱਧਰ ਬਹੁਤ ਨੇ ਦੋ ਤਿੰਨ ਸਕੂਲ ਲੱਗਦੇ ਨੇ ਬੱਚੇ ਡਿੱਗਦੇ ਨੇ ਸਕੂਲ ਜਦੋਂ ਮੀਂਹ ਪੈਂਦਾ ਇੰਨਾ ਚਿੱਕੜ ਹੋ ਜਾਂਦਾ ਗਾਰਾ ਹੋ ਜਾਂਦਾ ਹੈ ਨੀੜਾ ਦਾ ਬਾਈਕਟ ਨੀੜਾ ਦਾ ਬਾਈਕਟ ਹੇ ਹੇ ਨੀੜਾ ਦਾ ਬਾਈਕਟ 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 ਉਹ ਇਸ ਮਹੱਲੇ ਦੇ ਵਿੱਚ ਬਹੁਤ ਪ੍ਰੋਬਲਮ ਹੈ ਸਾਨੂੰ ਨੰਗਰ ਨੂੰ ਕੋਈ ਰਸਤਾ ਨਹੀਂ ਠੀਕ ਹੈ ਨਾ ਜਦ ਪਾ ਕੇ ਮੀਂਹ ਆ ਜਾਂਦਾ ਫੜਦਾ ਨਿਹਾਰੇ ਵੀ ਔਕੇ ਨੇ ਸਕੂਲ ਛੱਡ ਕੇ ਕਿੱਥੇ ਹੀ ਛੱਡਦੇ ਨੇ ਗਿਰਗਰ ਜਾਂਦੇ ਨੇ ਕੋਈ ਸਾਨੂੰ ਐਜੇ ਕੋਈ ਸਾਡੀ ਸਮੱਸਿਆ ਹੱਲ ਨਹੀਂ ਕਰਦਾ ਸਾਡੇ ਇੱਥੇ ਪਾਣੀ ਦਾ ਬਹੁਤ ਨਿਕਾਲ ਨਹੀਂ ਕਿਸੇ ਪਾਸੇ ਨੂੰ ਨਾ ਸਾਡਾ ਇੱਥੇ ਕੂੜਾ ਘਟ ਘਟ ਸਿੱਟਣ ਨੂੰ ਅਸੀਂ ਬਹੁਤ ਮਜਬੂਰ ਆ ਸਾਡਾ ਮੇਰਾ ਨਾਮ ਅਸ਼ਰਫ ਆ ਜੀ ਤੋਂ ਦੇ ਰਹਿਣ ਵਾਲੇ ਜੀ ਅਸੀਂ ਗਲੀ ਨੰਬਰ 2 ਬੰਤ ਕਲੋਨੀ ਬਾੜ ਨੰਬਰ 4 ਕਦਾਮ ਰੋਡ ਤੇ ਰਹਿਣ ਵਾਲੇ ਆ ਜੀ ਅੱਛਾ ਕੀ ਸਮੱਸਿਆ ਕੀ ਹੈ ਜਿਹੜਾ ਤੁਸੀਂ ਇੱਥੇ ਸਮੱਸਿਆ ਇਹ ਹੈਗੀ ਵੀ ਜੀ ਕਿ ਅਸੀਂ ਪਿਛਲੇ 15 ਸਾਲਾਂ ਤੋਂ ਨਰਕ ਦੀ ਜ਼ਿੰਦਗੀ ਭੋਗ ਰਹੇ ਆ ਹਰ ਵਾਰ ਆਂਦੇ ਆ ਲੀਡਰ ਸਾਡੇ ਕੋਲੋਂ ਵੋਟਾਂ ਲੈ ਕੇ ਚਲੇ ਜਾਂਦੇ ਨੇਗੇ ਉਸ ਤੋਂ ਬਾਅਦ ਸਾਡੀ ਕੋਈ ਸਾਰ ਨਹੀਂ ਲੰਦਾ 15 ਸਾਲ ਤੋਂ ਤੁਸੀਂ ਸਾਡੀਆਂ ਗਲੀਆਂ ਦਾ ਹਾਲ ਦੇਖ ਲਓ ਨਿਕਲਣਾ ਇੰਨਾ ਮੁਸ਼ਕਲ ਹੋ ਚੁੱਕਿਆ ਵਾ ਹੁਣ ਅੱਗੇ ਬਾਰਿਸ਼ ਆਣ ਗਈਆਂ ਤੇ ਬੱਚੇ ਸਕੂਲ ਨੂੰ ਜਾਂਦੇ ਆ ਗਿਰਦੇ ਨੇਗੇ ਕਈ ਬੰਦਾ ਦੀਆਂ ਲੱਤਾਂ ਲੁੱਤਾਂ ਟੁੱਟ ਚੁੱਕੀਆਂ ਗਿਰਗਰ ਕੇ ਇੱਥੇ ਠੀਕ ਹੈ ਜੀ ਤੇ ਮਤਲਬ ਕੋਈ ਸੁਣਵਾਈ ਨਹੀਂ ਅਸੀਂ ਹਰ ਹਰ ਜਗ੍ਹਾ ਅਸੀਂ ਜਾ ਚੁੱਕੇ ਹਾਂ ਹਰ ਜਗ੍ਹਾ ਤੇ ਅਸੀਂ ਲੈਟਰ ਦੇ ਚੁੱਕੇ ਹਾਂ ਹਰ ਵਾਰ ਸਾਨੂੰ ਮਹੀਨਾ 2 ਮਹੀਨੇ ਦੀ ਕਹਿੰਦੇ ਨੇ ਵੀ 2 ਮਹੀਨੇ ਬਾਅਦ ਠੋਡਾ ਹੋ ਜਾਊਗਾ ਜੀ ਬਣ ਚੁਗੀ ਮਤਲਬ ਇੰਨੇ ਪ੍ਰੇਸ਼ਾਨ ਆ ਅੱਕ ਕੇ ਮਹਾਲੇ ਵਾਲਿਆਂ ਨੇ ਸਾਰਿਆਂ ਨੇ ਇੱਕਿਆ ਕਰਕੇ ਇਹ ਕਹਿ ਹੈਗਾ ਵੀ ਅਸੀਂ ਕਿਸੇ ਵੀ ਪਾਰਟੀ ਨੂੰ ਵੋਟ ਨਹੀਂ ਪਾਵਾਂਗੇ ਅਸੀਂ ਸਾਰੇ ਨੋਟਾ ਨੂੰ ਵੋਟ ਪਾਵਾਂਗੇ ਠੀਕ ਹੈ ਜੀ ਬਿਲਕੁਲ ਹੀ ਅਸੀਂ ਬਾਈਕਟ ਕਰ ਰਹੇ ਹਾਂ ਸਾਡੀ ਗਲੀ ਦੇ ਵਿੱਚ ਕੋਈ ਵੀ ਲੀਡਰ ਕਿਸੇ ਵੀ ਪਾਰਟੀ ਦਾ ਵੋਟ ਮੰਗਣ ਵਾਸਤੇ ਨਾ ਹੈਗਾ ਮੇਰਾ ਜੀ ਨਿਕੇ ਸ਼ਰਮਾ ਜੀ ਸਰ ਕੀ ਸਮੱਸਿਆ ਜਿਹੜਾ ਇੱਥੇ ਵੋਟਾਂ ਦਾ ਬਾਈਕਟ ਕੀਤਾ ਗਿਆ ਸਮੱਸਿਆ ਆਪਣੀ ਇਹੀ ਹੈ ਜੀ ਅਸੀਂ 15 ਸਾਲ ਤੋਂ ਇਹੀ ਦੇਖਦੇ ਆਂ ਲਾਰੇ ਪਹਿਲਾਂ ਤਾਂ ਸਾਰੀ ਸਰਕਾਰਾਂ ਦੇ ਕਿ ਤੁਹਾਡੀ ਗਲੀ ਬਣ ਜੂਗੀ ਸੀਵਰੇਜ ਸਮੱਸਿਆ ਹੱਲ ਹੋਊਗੀ ਨਾ ਤਾਂ ਅੱਜ ਤੱਕ ਇਹ ਸੀਵਰੇਜ ਸਮੱਸਿਆ ਦਾ ਹੱਲ ਹੋਇਆ ਐ ਐਮਸੀ ਕੋਲ ਜਾਓ ਅੱਜ ਬੰਦੀ ਐ ਕੱਲ ਬੰਦੀ ਐ ਕੋਈ ਜਵਾਬ ਨਹੀਂ ਐਮਐਲਏ ਕੋਲ ਜਾਓ ਉਹਦਾ ਕੋਈ ਜਵਾਬ ਨਹੀਂ ਈਓ ਕੋਲ ਗਏ ਆ ਈਓ ਦਾ ਕੋਈ ਜਵਾਬ ਨਹੀਂ ਸੀਐਮ ਤੱਕ ਨੂੰ ਅਸੀਂ ਮੇਲਾਂ ਵੀ ਪਾਈਆਂ ਨੇ ਨਾ ਕੋਈ ਜਵਾਬ ਅੱਜ ਤੱਕ ਨਾ ਕੋਈ ਆ ਕੇ ਖੜੇ ਆ ਵੋਟਾਂ ਦੇ ਟਾਈਮ ਐ ਆਂਦੇ ਨੇ ਵੋਟਾ ਲੈ ਕੇ ਆਪਣੇ ਘਰਾਂ ਚ ਵੜ ਜਾਂਦੇ ਨੇ ਜੀ ਕਿੰਨੇ ਕ ਇਲਾਕੇ ਦੀ ਸਮੱਸਿਆ ਹੈਗੀ ਜੀ ਇਹ ਸਾਰੇ ਇਲਾਕੇ ਦੀ ਵਾਰਡ ਨੰਬਰ 4 ਦੀ ਸਾਰੀ ਗਲੀਆਂ ਕੋਈ ਇੱਕ ਗਲੀ ਨਹੀਂ ਬਣੀ ਜੀ ਕਹਿੰਦੇ ਕੀ ਨੇ ਲੀਡਰ ਜਦੋਂ ਐਨਸੀ ਹੋ ਗਏ ਜਾਂ ਐਮਐਲਏ ਹੋ ਗਏ ਕੀ ਕਹਿੰਦੇ ਕੀ ਨੇ ਕਹਿੰਦੇ ਤਾਂ ਬਸ ਉਹੀ ਜੀ ਪਿੱਛੋਂ ਫੰਡ ਨਹੀਂ ਆਇਆ ਗ੍ਰਾਂਟ ਨਹੀਂ ਆਈ ਹੈਗੀ ਤੁਹਾਡੀ ਅੱਜ ਲੱਗਦੀ ਹੈ ਕੱਲ ਲੱਗਦੀ ਹੈ ਬਸ ਇਹੀ ਲਾਰੇ ਲਾ ਕੇ ਭੇਜ ਦਿੱਤਾ ਜਾਂਦਾ ਕਿੰਨੇ ਕ ਘਰ ਹੋਣਗੇ ਇਸ ਗਲੀ ਦੇ ਵਿੱਚ ਇਸ ਗਲੀ 'ਚ ਹੈਗੇ ਨੇ ਤਕਰੀਬਨ 50 ਤੋਂ 60 ਘਰ ਹੈਗੇ ਨੇ ਜੀ ਠੀਕ ਹੈ ਇੱਕ ਗਲੀ ਇਸ ਗਲੀ ਨੇ ਬਾਈਕਟ ਕੀਤਾ ਜਾਂ ਆਲੇ-ਦਾਲੇ ਸਾਰੇ ਨਹੀਂ ਆਲੇ-ਦਾਲੇ ਸਾਰੇ ਹੀ ਜੀ ਆਪਣੇ ਨਾਲ ਨੇ ਜੀ ਖਲੀ ਇੱਕ ਗਲੀ ਨਹੀਂ ਹੈਗੀ ਪੂਰਾ ਮੁਹੱਲਾ ਪੂਰਾ ਵਾਰਡ ਆਪਣੇ ਨਾਲ ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ ਮੰਗ ਇਹੀ ਹੈ ਜੀ ਬਸ ਵੋਟ ਮੰਗਣਾ ਨਾਣ ਜੇ ਵੋਟ ਮੰਗਣੀ ਹੈ ਪਹਿਲਾਂ ਆਪਣਾ ਕੰਮ ਕਰਾਣ ਵੋਟ ਲੈ ਕੇ ਜਾਣਾ ਕਿਸੇ ਪਾਰਟੀ ਨੂੰ ਅਸੀਂ ਵੋਟ ਨਹੀਂ ਪਾਉਣੀ ਵੋਟ ਪਾਣੀ ਸਿਰਫ ਨੋਟਾਂ ਨੂੰ ਬਸ ਮੇਰਾ ਨਾਮ ਕ੍ਰਿਸ਼ਨ ਹੈ ਤੇ ਕੀ ਸਮੱਸਿਆ ਆ ਰਹੀ ਹੈ ਸਭਨਾਂ ਨੂੰ ਸਮਸਿਆ ਤਕਰੀਬਨ ਸਾਡੀ ਉਮਰ ਹੁਣ 30 ਕੇ ਸਾਲ ਹੋ ਚੁੱਕੀ ਆ ਤੇ ਹਾਲਾਤ ਤਕਰੀਬਨ ਸ਼ੁਰੂ ਤੋਂ ਹੀ ਇਹੀ ਨੇ ਮਤਲਬ ਪਹਿਲਾਂ ਇੱਥੇ ਖੇਤ ਹੁੰਦੇ ਸੀ ਖੇਤਾਂ ਤੋਂ ਕਲੋਨੀ ਕੱਟੀ ਤੇ ਕੁਛ ਜਿੱਥੇ ਅਸੀਂ ਖੇਡਣ ਵੀ ਜਾਂਦੇ ਸੀ ਉੱਥੇ ਵੀ ਕਲੋਨੀ ਕੱਟੀ ਉੱਥੇ ਕੁਛ ਇਸ ਤਰ੍ਹਾਂ ਦੇ ਲੋਕ ਜਿਵੇਂ ਕਹਿ ਲਓ ਭਈ ਛੋਟੂ ਜਿਵੇਂ ਨਹੀਂ ਲਾਣਾ ਜ਼ਮੀਨਦਾਰ ਵਕੀਲ ਟੈਪ ਜੱਜ ਟੈਪ ਉੱਥੇ ਬੰਦੇ ਆ ਕੇ ਵਸ ਗਏ ਕੋਠੀਆਂ ਬਣ ਗਈਆਂ ਮਤਲਬ ਜਿਹੜੀ ਕਲੋਨੀ ਅਜੇ 5 10 ਸਾਲਾਂ ਚ ਵਸੀ ਆ ਉੱਥੇ ਅੱਜ ਮਤਲਬ ਪੱਕੀ ਟੈਲਾਂ ਲੋਕ ਟੈਲਾਂ ਲੱਗ ਚੁੱਕੀਆਂ ਨੇ ਮਤਲਬ ਦੇਖਿਆ ਜਾਵੇ ਆਮ ਲੋਕ ਜਿਹੜੇ ਗਰੀਬ ਨੇ ਜਿਹਨੇ ਮਿਹਨਤ ਕਸ਼ ਲੋਕ ਨੇ 12 12 ਘੰਟੇ ਡਿਊਟੀਆਂ ਕਰਕੇ ਆਂਦੇ ਨੇ ਮਤਲਬ ਉਹਨਾਂ ਦੇ ਗਲੀ ਦੀ ਉਹਨਾਂ ਦੇ ਘਰ ਦੀ ਪੂਰੀ ਖਸਤਾ ਹਾਲਤ ਹੈ ਨਾ ਅਸੀਂ ਗਲੀ ਦੇ ਕੁਝ ਲੋਕ ਜਿਹੜੇ ਜਾਗਰੂਕ ਨੇ ਉਹ ਚਾਹੁੰਦੇ ਨੇ ਵੀ ਇਸ ਨੂੰ ਬਦਲਿਆ ਜਾਵੇ ਇਸ ਨਜਾਮ ਨੂੰ ਜਿਹੜਾ ਚੱਲ ਰਿਹਾ ਹੈ ਮਤਲਬ ਇਹ ਕੋਈ ਹੁਣ ਨਹੀਂ ਸਦੀਆਂ ਤੋਂ ਚੱਲਦਾ ਆ ਰਿਹਾ ਸਦੀਆਂ ਤੋਂ ਲੋਕ ਸੰਘਰਸ਼ ਕਰਦੇ ਆ ਰਹੇ ਨੇ ਸੰਘਰਸ਼ਾਂ ਦਾ ਮਤਲਬ ਲੋਕ ਇਕੱਠੇ ਹੋਏ ਨੇ ਇੱਕ ਮੁੱਠੋਏ ਨੇ ਤੇ ਉਹ ਤਾਂ ਗਿਆ ਚਾਹੇ ਸਰਕਾਰਾਂ ਨੇ ਚਾਹੇ ਰਾਜੇ ਰਜਵਾੜੇ ਨੇ ਸਾਰੇ ਝੁਕੇ ਨੇ ਲੋਕਾਂ ਨੇ ਆਪਣੇ ਹੱਕਾ ਹਾਸਲ ਕੀਤੇ ਨੇ ਤਾਂ ਨਾ ਜ਼ਰੂਰਤ ਵੀ ਅੱਜ ਵੀ ਇਹੀ ਬਣਦੀ ਆ ਵੀ ਅਸੀਂ ਅੱਜ ਇਕੱਠੇ ਹੋਏ ਆ ਅਸੀਂ ਅੱਜ ਸਾਰੇ ਲੀਡਰਾਂ ਦਾ ਬਾਈਕਾਰਡ ਕੀਤਾ ਅਸੀਂ ਸੱਦਾ ਵੀ ਦੇ ਰਹੇ ਆ ਲੋਕਾਂ ਨੂੰ ਬੀ ਸਾਡੇ ਕੋਈ ਵੀ ਲੀਡਰ ਆ ਚਾਹੇ ਆਮ ਆਦਮੀ ਪਾਰਟੀ ਦਾ ਚਾਹੇ ਕਾਂਗਰਸ ਦਾ ਚਾਹੇ ਅਕਾਲੀਆਂ ਦਾ ਚਾਹੇ ਬੀਜੇਪੀ ਵਾਲਿਆਂ ਦਾ ਮਤਲਬ ਸਾਰੇ ਇਹ ਇੱਕੋ ਥਾਲੀ ਦੇ ਚੱਟੇ-ਵੱਟੇ ਨੇ ਇਹਨਾਂ ਦੀ ਇੱਕ ਨੀਤੀ ਆ ਵੀ ਫੁੱਟਪਾਥ ਤੇ ਰਾਜ ਕਰੋ ਤੇ ਜਰੂਰ ਤਾਂ ਜੇ ਬਣ ਜਾਂਦੀ ਆ ਵੀ ਲੋਕ ਧਰਮ ਜਾਤ ਕੌਮ ਰੰਗ ਨਸਲ ਦੇ ਮਸਲਿਆਂ ਨੂੰ ਛੱਡ ਕੇ ਉਹ ਇੱਕ ਮੁੱਠ ਹੋਣ ਹਨਾ ਕਿਉਂਕਿ ਸਰਕਾਰ ਇਸ ਤਰ੍ਹਾਂ ਦਾ ਕਾਨੂੰਨ ਵੀ ਲੈ ਕੇ ਆ ਰਹੀ ਆ ਹਨਾ ਤੇ ਉਹਦੇ ਵਿੱਚ ਚਾਹੇ ਘੱਟ ਗਿਣਤੀ ਸਿੱਖ ਨੇ ਜਾਂ ਮੁਸਲਮਾਨ ਨੇ ਇਸ ਤਰ੍ਹਾਂ ਦੇ ਲੋਕ ਲਗਾਤਾਰ ਨੇ ਦੂਜੀ ਸਾਰਿਆਂ ਨਾਲ ਪਹਿਲੀ ਗੱਲ ਜਿਹੜੀ ਜਿਹੜੇ ਇੱਥੇ ਲੋਕ ਰਹਿ ਰਹੇ ਨੇ ਵੀ ਇਹਨਾਂ ਦੀਆਂ ਮੁਸੀਬਤਾਂ ਦਾ ਹੱਲ ਇਹ ਤਾਂ ਚਲੋ ਥੋੜੀ ਹੋਰ ਮੁਸੀਬਤਾਂ ਦੀ ਗੱਲਾਂ ਹੋ ਗਈਆਂ ਵੀ ਜਿਹੜੇ ਹੁਣ ਫੌਰੀ ਜਿਹੜੇ ਕੰਮ ਹੁੰਦੇ ਨੇ ਜਿਹੜੇ ਲੋਕਾਂ ਦਾ ਮਨੁੱਖੀ ਸਵਿਧਾਨਕ ਹੱਕ ਆ ਹਨਾ ਵੀ ਗਲੀ ਲੋਕਾਂ ਨੂੰ ਪੱਕੀ ਮਿਲਣ ਇੱਥੇ ਸਟਰੀਟ ਲਾਈਟਾਂ ਦਾ ਪ੍ਰਬੰਧ ਹੋਵੇ ਸੀਵਰੇਜ ਦਾ ਪ੍ਰਬੰਧ ਹੋਵੇ ਇੱਥੇ ਪਾਰਕ ਹੋਣ ਮਤਲਬ ਇੱਥੇ ਬੁਨਿਆਦੀ ਲੋੜਾਂ ਤੋਂ ਵੀ 75 ਸਾਲ ਦੀ ਆਜ਼ਾਦੀ ਤੋਂ 80 ਸਾਲ ਦੀ ਕੀ ਹਾਲਾਤ ਨੇ ਪ੍ਰੋਪਰਟੀ ਦੇ ਹਾਲਾਤ ਆਪਾਂ ਵੇਖੀ ਸੁਖਦੇ ਇੱਥੇ ਕੁਛ ਨਹੀਂ ਪ੍ਰੋਪਰਟੀ ਦੇ ਹਾਲਾਤ ਇੱਥੇ ਮਤਲਬ ਕੋਈ ਵੀ ਕਿਸੇ ਦਾ ਵੀ ਇੱਥੇ ਰਿਸ਼ਤੇਦਾਰ ਰਹਿੰਦਾ ਮਤਲਬ ਉਹ ਕਹਿੰਦਾ ਵੀ ਤੁਹਾਨੂੰ ਮਤਲਬ ਇਸ ਗਲੀ ਚ ਰਹਣ ਯਾਰ ਕਾਂਤਜੀ ਨਹੀਂ ਆਂਦੀ ਮਤਲਬ ਇਸੇ ਲਈ ਅਸੀਂ ਆਪਣੀ ਆਪਣਾ ਗੁੱਸਾ ਜ਼ਾਹਰ ਕਰਦੇ ਹੋਏ ਇਸ ਲੀਡਰਾਂ ਦੇ ਬਾਈਕਾਟ ਦਾ ਅਸੀਂ ਐਲਾਨ ਕੀਤਾ ਤੇ ਅਸੀਂ ਨੋਟਾ ਬਟਨ ਚੁਣਿਆ ਵੀ ਅਸੀਂ ਜੇ ਵੋਟ ਪਾਵਾਂਗੇ ਤਾਂ ਅਸੀਂ ਨੋਟਾ ਨੂੰ ਹੀ ਪਾਵਾਂਗੇ ਭਾਈ ਰਾਜेश ਕੁਮਾਰ ਠਾਕੁਰ ਕਾਹਕੇ ਰਹਿਨੇ ਵਾਲੇ ਹੋ ਬਿਹਾਰ ਕਾ पंजाब में कहाँ पर रहते हो यही है घर हमारे आगे में ये तो क्या है? दो नंबर गली है हमारे गली में रोड नहीं बनता है, तो से है ये, ये समस्या तो दो तीन साल हो गए ऐसे नहीं बनता है कुछ भी नहीं अच्छा हाँ वोट का बाईकाट करता हूँ मैं नहीं देना किसी को अगर कोई लीडर आया शेर नहीं यहाँ बनता ही नहीं है कुछ ये गली में ऐसे ही बेकार रहेगा सब चाहे प्रधान हो कोई भी हो ਮੁਝੇ ਕੋਈ ਟੈਨਸ਼ਨ ਨਹੀਂ ਹੈ ਹਮਾਰੇ ਗਲੀ ਬੰਤਾ ਨਹੀਂ ਹੈ ਇਸ ਵਜ੍ਹਾ ਸੇ ਮੈਂ ਮੁਝੇ ਮਜਬੂਰੀ ਹੈਗਾ ਕਿਸੇ ਕੋ ਵੋਟ ਨਹੀਂ ਦੂੰਗਾ ਕਿਸੇ ਕੋ ਵੋਟ ਨਹੀਂ ਦੇਣਾ ਮੁਝੇ ਮੇਰਾ ਨਾਮ ਖੁਸ਼ਦੀਪ ਕੌਰ ਹੈ ਇੱਥੇ ਜਿਹੜਾ ਬਾਈਕਟ ਕੀਤਾ ਗਿਆ ਕਿੰਨੀ ਕ ਸਮੱਸਿਆ ਹੈਗੀ ਅਸੀਂ ਇੱਥੇ ਸਾਡੀ ਗਲੀ 'ਚ ਬਹੁਤ ਜ਼ਿਆਦੀ ਸਮੱਸਿਆ ਹੈ ਜਿੱਦਾਂ ਕਿ ਲੀਡਰ ਆਉਂਦੇ ਆ ਬੋਟਾ ਲਾਈਨ ਹਰ ਸਾਲ ਆਉਂਦੇ ਆ ਪਰ ਸਾਡੀ ਗਲੀ ਅਜੇ ਤੱਕ ਨਹੀਂ ਬਣਾਈ ਉਹਨਾਂ ਨੇ ਇੰਨੇ ਲੋਕੇ ਖੱਜਲ ਖਰਾਬ ਹੁੰਦੇ ਆ ਧਾਰਮਿਕ ਸਤਾਨ ਆਪਣੇ ਇੱਧਰ ਬਹੁਤ ਨੇ ਦੋ ਤਿੰਨ ਸਕੂਲ ਲੱਗਦੇ ਨੇ ਬੱਚੇ ਡਿੱਗਦੇ ਨੇ ਸਕੂਲ ਜਦੋਂ ਮੀਂਹ ਪੈਂਦਾ ਇੰਨਾ ਚਿੱਕੜ ਹੋ ਜਾਂਦਾ ਗਾਰਾ ਹੋ ਜਾਂਦਾ ਹੈ ਬਜ਼ੁਰਗ ਜਿਹੜੇ ਨੰਗਦੇ ਆ ਉਹਨਾਂ ਨੂੰ ਵੀ ਬਹੁਤ ਤਕਲੀਫ ਹੁੰਦੀ ਆ ਨੰਗਣ ਵਿੱਚ ਇਸ ਕਰਕੇ ਅਸੀਂ ਇਹੀ ਕਵਾਂਗੇ ਲੀਡਰਾਂ ਨੂੰ ਕਿ ਤੁਸੀਂ ਵੋਟਾਂ ਲੈਣ ਤਾਂ ਆ ਜਾਂਦੇ ਆ ਪਰ ਸਾਡੀ ਗਲੀ ਕਿਉਂ ਨਹੀਂ ਬਣਾਉਂਦੇ ਹੈਗੇ ਹਰ ਵਾਰੀ ਹੁਣ ਗਲੀ ਦੇ ਜਿੰਨੇ ਵੀ ਮੈਂਬਰ ਨੇ ਸਾਰੇ ਨਿਵਾਸੀ ਸਟਾਫ ਜੋ ਵੀ ਹੈ ਇਕੱਠੇ ਹੋਏ ਨੇ ਉਹਨਾਂ ਨੇ ਇਹੀ ਸਲਾਹ ਕੀਤੀ ਹੈਗੇ ਅਸੀਂ ਵੋਟਾਂ ਲੀਡਰਾਂ ਦਾ ਐਤਕੀ ਬਾਈਕਾਟ ਕਰਾਂਗੇ ਅਸੀਂ ਕਿਸੇ ਨੂੰ ਵੋਟ ਨਹੀਂ ਪਾਉਣੀ ਹੈਗੀ ਕਿ ਗਲੀ ਤਾਂ ਸਾਡੀ ਬਣਾਉਂਦੇ ਨਹੀਂ ਹੈਗੇ ਤਾਂ ਕਰਕੇ ਸਮੱਸਿਆ ਆ ਰਹੀਆਂ ਨੇ ਜਿੱਦਾਂ ਕੋਈ ਰਿਸ਼ਤੇਦਾਰ ਵਗੈਰਾ ਆਉਂਦੇ ਨੇ ਇੱਥੇ ਤੁਹਾਡੇ ਹਾਂਜੀ ਰਿਸ਼ਤੇਦਾਰ ਆਉਂਦੇ ਨਹੀਂ ਹੁਣ ਜਿੱਦਾਂ ਕਿਸੇ ਮੁੰਡੇ ਦਾ ਜਾਂ ਕੁੜੀ ਦਾ ਆਪਾਂ ਰਿਸ਼ਤਾ ਕਰਨਾ ਹੁੰਦਾ ਹੈ ਰਿਸ਼ਤਾ ਨਹੀਂ ਹੁੰਦਾ ਗਲੀ ਨੂੰ ਦੇਖ ਕੇ ਰਸਤੇ ਜੋ ਹੀ ਮੁੜ ਜਾਂਦੇ ਨੇ ਹਾਂਜੀ ਮੈਂ ਤੁਹਾਡਾ ਕੁਲਦੀਪ ਸਿੰਘ ਜੀ ਕੀ ਸਮੱਸਿਆ ਆ ਰਹੀ ਆ ਤੁਸੀਂ ਜਿਹੜਾ ਇੱਥੇ ਵੋਟਾਂ ਦਾ ਬਾਈਕਾਟ ਕੀਤਾ ਗਿਆ ਸਾਰਿਆਂ ਨੇ ਕੀ ਕਹਿਣਾ ਚਾਹੁੰਦੇ ਸਾਨੂੰ ਇਸ ਮੁਹੱਲੇ ਦੇ ਵਿੱਚ ਬਹੁਤ ਪ੍ਰੋਬਲਮਾਂ ਨੇ ਸਾਨੂੰ ਨੰਗਰ ਨੂੰ ਕੋਈ ਰਸਤਾ ਨਹੀਂ ਠੀਕ ਹੈ ਨਾ ਜਲ ਮੀਂਹ ਆ ਜਾਂਦਾ ਛੱਡਦਾ ਨਿਹਾਰੇ ਵੀ ਔਕੇ ਨਾਲ ਸਕੂਲ ਛੱਡ ਕੇ ਕਿੱਥੇ ਛੱਡਦਾ ਨਾ ਨਾ ਗਿਰਗਰ ਜਾਂਦੇ ਨੇ ਕੋਈ ਸਾਨੂੰ ਐਵੇਂ ਕੋਈ ਸਾਡੀ ਸਮੱਸਿਆ ਹੱਲ ਨਹੀਂ ਕਰਦਾ ਸਾਡੇ ਇੱਥੇ ਪਾਣੀ ਦਾ ਬਹੁਤ ਨਿਕਾਲ ਨਹੀਂ ਕਿਸੇ ਪਾਸੇ ਨੂੰ ਨਾ ਸਾਡਾ ਇੱਥੇ ਕੂੜਾ ਘਟ ਘਟ ਸਿੱਟਣ ਨੂੰ ਅਸੀਂ ਬਹੁਤ ਮਜਬੂਰ ਸਾਡੀਆਂ ਬੀਹਾਂ ਬਣਦਿਆਂ ਨੂੰ ਜਿਹੜਾ ਆਉਂਦਾ ਮਿੱਠੀਆਂ ਗੋਲੀਆਂ ਦੇ ਜਾਂਦਾ ਹਾਂਜੀ ਤੁਹਾਡੀ ਵੀ ਹੀ ਬਣੂਗੀ ਕੋਈ ਦੀ ਬਣਾਉਂਦਾ ਮੁੜ ਕੇ ਅਸੀਂ ਪਹਿਲਾਂ ਹੁਣ ਤੁਸੀਂ ਹੱਥ ਬੰਨਦੇ ਫੇ ਅਸੀਂ ਬੰਨਦੇ ਹਾਂ ਤੁਹਾਡੇ ਹੱਥ ਬੰਨਿਆਂ ਦੀ ਵੀ ਕੋਈ ਲਾਜ ਨਹੀਂ ਰੱਖਦਾ ਤੇ ਕਹ ਰਹੇ ਕਿ ਰਿਸ਼ਤੇ ਵੀ ਨਹੀਂ ਹੁੰਦੇ ਬੱਚਿਆਂ ਦੇ। ਨਹੀਂ ਐਸੇ ਕੋਈ ਕੋਈ ਸਾਡੇ ਜੀ ਰਿਸ਼ਤੇਾਰ ਵੀ ਨਹੀਂ ਆਉਂਦਾ। ਹੋਰ ਗੱਲਾਂ ਅਗਲ ਕਰਨ ਤੁਹਾਡੇ ਨਹੀਂ ਜਾਈਏ ਕਿ ਤੁਹਾਨੂੰ ਡੇਗ ਕੇ ਸੱਟਾਂ ਖਾਣੀਆਂ ਦਾ ਸੀਨੇ। ਮਕਾਨ ਜੇ ਕਿਸੇ ਨੇ ਖਰੀਦਣਾ ਹੋਵੇ ਜਾਂ ਕੋਈ ਨਹੀਂ ਇੱਥੇ ਆਉਂਦਾ ਗੱਕ ਅਗਲਾ ਕਰਨ ਚਲੋ ਉਧਰ ਹੋਰ ਪਾਸੇ ਖਰੀਦਾਂਗੇ। ਕੋਈ ਨਹੀਂ ਇੱਥੇ ਆਉਂਦਾ ਹੈਗਾ। ਅਸੀਂ ਤਾਂ ਬੜੇ ਦੁਖੀ ਹੋਏ ਪਏ ਆ ਮਹੱਲੇ ਦੇ ਵਿੱਚ। ਜ਼ਮੀਨ ਦੀ ਵੈਲਿਊ ਖਤਮ ਹੋ ਗਈ ਆ। ਹਾਂਜੀ। ਪ੍ਰੋਪਰਟੀ ਦੀ ਵੈਲਿਊ ਇੱਥੇ ਬਿਲਕੁਲ ਖਤਮ। ਸਾਡਾ ਮਸਲਾ ਹੱਲ ਨਹੀਂ ਕਰਿਆ ਬਹੁਤ ਆ ਕੇ ਚਲੇ ਗਏ। ਬਥੇਰੇ ਆ ਮੂਰੇ ਹੱਥ ਬੰਨ ਲੇ। ਸਾਡੀ ਕਿਸੇ ਨੇ ਨਹੀਂ ਸੁਣੀ ਕੋਟ ਨਹੀਂ ਪਾਉਣੀ ਸਾਡੇ ਕੋ ਕੋਈ ਆਵੇ ਨਾ ਸਾਨੂੰ ਮਜਬੂਰ ਨਾ ਕਰੇ ਕਿਉਂ ਅਸੀਂ ਅਸੀਂ ਸਾਰਾ ਬਾਈਕਾਟ ਕਰਿਆ ਮਲੇ ਦੇ ਵਿੱਚ ਸਾਡੀਆਂ ਮਸਲਾ ਹੈ ਸਾਡਾ ਮਸਲਾ ਨਹੀਂ ਹੱਲ ਹੁੰਦਾ ਸੀ ਬਟਾ ਵਕੇ ਕੀ ਕਰੂੰਗੇ ਕਦੀ ਤੁਸੀਂ ਐਮਸੀ ਨੂੰ ਮਿਲੇ ਹੋ ਜਾ ਕੇ ਸਾਰੇ ਇਕੱਠੇ ਹੋ ਐਮਸੀ ਨੂੰ ਇੱਕ ਵਾਰ ਨਹੀਂ 100 ਵੇਰ ਕੀ ਕਹਿੰਦੇ ਕੀ ਹੈ ਉਹ ਕਹਿੰਦੇ ਨੇ ਕੋਈ ਮਹੀਨੇ ਦੀ ਡੇਟ ਲੈਂਦਾ 2 ਮਹੀਨੇ ਲੰਨਾਂ ਮਹੀਨੇ ਪਤਾ ਨਹੀਂ ਕਿੰਨੇ ਕਰਾਂਗੇ ਸਾਡੀ ਹੱਥਬੰਦ ਕੇਹੀ ਬੇਨਤੀ ਆ ਵੀ ਬਸ ਹੁਣ ਠੀਕੇ ਠੀਕ ਆ ਵੋਟਾਂ ਸੀ ਕਿਸੇ ਨੂੰ ਨਹੀਂ ਪਾਉਂਗੀ